ਮੇਰਾ ਨਾਮ ਨਛੱਤਰ ਸਿੰਘ, ਪਿੰਡ ਮਸੀਤਾਂ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਮੈਂ। ਵੀਰੋ, ਆਹ ਇੱਕ ਗੱਡੀ ਹੈ ਮੇਰੀ PB 29X 4377, ਇੱਕ ਮੇਰੀ ਦੂਸਰੀ ਗੱਡੀ ਹੈ PB 04AA 6786। ਵੀਰੋ, ਦੋਵੇਂ ਗੱਡੀਆਂ ਮਿਲਕ ਪਲਾਂਟ ਵੇਰਕਾ ਦੇ ਵਿੱਚ ਲਾਈਆਂ ਸੀ, ਮੈਂ ਟੈਂਡਰ ਪਾਇਆ ਸੀ, ਪਰ ਮੇਰੇ ਨਾਲ ਬਹੁਤ ਜ਼ਿਆਦਾ ਇਹਨਾਂ ਧੱਕਾ ਕੀਤਾ। ਇਹ ਗੱਡੀ 1.5 ਸਾਲ 'ਚ ਸਿਰਫ 3-4 ਮਹੀਨੇ ਚਲਾਈ ਏ, ਜਦ ਕਿ ਮੈਂ ਟੈਂਡਰ ਕੀਤਾ, ਮੇਰੀ ਗੱਡੀ ਰੋਕ ਨਹੀਂ ਸਕਦੇ। ਇਹਨਾਂ ਨੇ ਮੇਰਾ ਕੈਰੀਅਰ ਤਬਾਹ ਕਰਕੇ ਰੱਖਤਾ ਹੈ। ਇਹਨਾਂ ਦੇ ਪਹਿਲੇ GM ਸਾਹਿਬ ਊਧਮ ਸਿੰਘ ਤੇ ਜਤਿੰਦਰ ਸਿੰਘ MPA, ਉਹਨਾਂ ਨਾਲ ਮਿਲ ਕੇ ਇੱਕ ਬੰਦੇ ਨੇ ਜਾਅਲੀ RC ਮੇਰੀ ਗੱਡੀ ਦੀ ਬਣਾ ਕੇ ਅੰਦਰ ਧੱਕੇ ਨਾਲ ਮੇਰੀ ਗੱਡੀ ਹੜੱਪਣ ਦੀ ਕੋਸ਼ਿਸ਼ ਕੀਤੀ, ਜਿਹਦੀ ਮੈਂ ਐਪਲੀਕੇਸ਼ਨ ਦਿੱਤੀ ਤੇ ਗੱਡੀ ਇਹਨਾਂ ਨੇ ਰੋਕਤੀ। ਮੈਨੂੰ ਕਹਿੰਦੇ ਰੀਨਿਊਅਲ ਪੇਪਰ ਲੈ ਆ, ਤੇਰੇ ਨਾਂ ਤੇ ਗੱਡੀ ਚਲਾ ਦਾਂਗੇ, ਪਰ ਅੱਜ ਤੱਕ ਨਹੀਂ ਚਲਾਈ ਵੀਰੋ, ਕੋਈ ਇਨਸਾਫ ਨਹੀਂ ਦਿੱਤਾ। 1.5 ਸਾਲ 'ਚ ਮੈਂ ਕਰਜ਼ਾ ਚੁੱਕ ਚੁੱਕ ਕੇ ਬਰਬਾਦ ਹੋ ਗਿਆ। ਗੱਡੀਆਂ ਦੀਆਂ ਕਿਸ਼ਤਾਂ ਤਾਰ ਤਾਰ ਕੇ, ਮੈਂ ਘਰ ਵੇਚ ਕੇ ਕਿਸ਼ਤਾਂ ਤਾਰੀਆਂ ਗੱਡੀਆਂ ਦੀਆਂ। ਇਹਨਾਂ ਗੱਡੀਆਂ ਦਾ ਕੋਈ ਪੈਸਾ ਨਹੀਂ ਇਹਨਾਂ ਨੇ ਮੈਨੂੰ ਦਿੱਤਾ। ਮੇਰੀ ਸਿਕਿਉਰਟੀਆਂ ਤੱਕ ਇਹਨਾਂ ਜ਼ਬਤ ਕਰ ਲਈਆਂ ਨੇ ਧੱਕੇ ਨਾਲ, ਸਿਰਫ ਤੇ ਸਿਰਫ ਉਹ ਬੰਦੇ ਦੀ ਪਹੁੰਚ CM ਦਫ਼ਤਰ ਤੱਕ ਏ, ਤਾਂ ਕਰਕੇ ਮੇਰੇ ਨਾਲ ਬਹੁਤ ਧੱਕਾ ਹੋਇਆ ਹੈ। ਦੂਜੀ ਗੱਲ, ਮੈਂ ਦੂਸਰੀ ਗੱਡੀ ਕੋਲ ਜਾ ਕੇ ਤੁਹਾਨੂੰ ਵੀਰੋ ਦੱਸਦਾ, ਪਲੀਜ਼ ਮੈਨੂੰ ਬਚਾ ਲਓ। ਦੂਸਰੀ ਗੱਡੀ ਵੀਰੋ ਮੇਰੀ ਆਹ ਖੜ੍ਹੀ ਹੋਈ ਹੈ, ਜਿਹੜੀ ਜਤਿੰਦਰ ਸਿੰਘ ਤੇ ਊਧਮ ਸਿੰਘ ਨੇ ਮਿਲ ਕੇ ਉਸ ਬੰਦੇ ਨਾਲ ਜਾਅਲੀ RC ਤਿਆਰ ਕਰਕੇ ਚਲਾਤੀ ਸੀ। ਵੀਰੋ, ਮੇਰਾ ਕੈਰੀਅਰ ਤਬਾਹ ਕਰਕੇ ਰੱਖਤਾ ਇਹਨਾਂ ਨੇ। ਮੈਨੂੰ ਕਿਸੇ ਕੰਮ ਕਰਨ ਦੇ ਲਾਇਕ ਨਹੀਂ ਛੱਡਿਆ। ਮੈਂ ਮਿਹਨਤ ਨਾਲ ਕਮਾਈਆਂ ਸੀ ਗੱਡੀਆਂ, ਮਿਹਨਤ ਕਰ ਕਰਕੇ ਦੋ ਗੱਡੀਆਂ ਪਾਈਆਂ ਸੀ, ਮਗਰ ਇਹਦੇ ਸਟੀਲ ਦੀ ਟੈਂਕੀ 4 ਲੱਖ ਰੁਪਈਏ ਦੀ ਰਖਵਾਈ ਸੀ, 6-7 ਲੱਖ ਰੁਪਈਆ ਸਿਕਿਉਰਟੀ ਇੱਥੇ ਜਮ੍ਹਾਂ ਮੇਰੀ, 3 ਇੱਕ ਦੀ ਤੇ 4 ਇੱਕ ਦੀ। ਮੈਨੂੰ ਤਬਾਹ ਕਰਨ ਵਾਲੇ ਵੇਰਕਾ ਮਿਲਕ ਪਲਾਂਟ ਦੇ ਆਹ ਤਿੰਨ ਅਧਿਕਾਰੀ ਨੇ, ਊਧਮ ਸਿੰਘ GM ਸਾਹਿਬ ਤੇ ਜਤਿੰਦਰ ਸਿੰਘ MPA ਤੇ ਇੱਕ ਜਿਹੜੇ ਹੁਣ ਸੁਖਦੀਪ ਸਿੰਘ ਗਿੱਲ GM ਸਾਹਿਬ ਆਏ ਨੇ ਇਹ, ਕਿਉਂਕਿ GM ਸਾਹਿਬ ਜਿਹੜੇ ਸੁਖਦੀਪ ਸਿੰਘ, ਇਹਨਾਂ ਦਾ ਇਹ ਗੁਨਾਹ ਹੈ ਕਿ ਮੈਂ MD ਸਾਹਿਬ ਤੱਕ ਪਹੁੰਚ ਕੀਤੀ ਤੇ ਇਹਨਾਂ ਨੇ ਮੈਨੂੰ ਜਲੀਲ ਕੀਤਾ ਅੰਦਰ ਬੰਦ ਕਰਕੇ। ਮੈਂ ਦੱਸ ਨਹੀਂ ਸਕਦਾ ਮੈਨੂੰ ਕਿੰਨਾ ਮੰਦਾ ਇਹ ਬੋਲੇ ਨੇ ਮੈਨੂੰ ਬਹੁਤ ਜ਼ਿਆਦਾ। ਮੈਂ ਕੋਈ ਚੋਰੀ ਨਹੀਂ ਕੀਤੀ ਜਿਹੜਾ ਮੈਨੂੰ ਇਹਨਾਂ ਨੇ ਬੰਦ ਕਰਕੇ ਅੰਦਰ ਜਲੀਲ ਕੀਤਾ। ਮੈਂ ਪੰਜਾਬ ਸਰਕਾਰ ਤੋਂ ਬੇਨਤੀ ਕਰਦਾ ਕਿ ਪਲੀਜ਼ ਮੇਰੀ ਮਦਦ ਕਰੋ, ਮੇਰਾ ਕੋਈ ਗੁਨਾਹ ਨਹੀਂ। ਤੀਜੇ ਬੰਦੇ ਨੇ RC ਜਾਅਲੀ ਬਣਾ ਕੇ ਤੁਹਾਡੇ ਅਧਿਕਾਰੀਆਂ ਨਾਲ ਹੀ ਜਾਅਲੀ ਬਣਾ ਕੇ ਦਿੱਤੀ ਸੀ। ਮੇਰਾ ਕਾਰੋਬਾਰ 1.5 ਸਾਲ ਦਾ ਠੱਪ ਕਰਕੇ ਮੇਰਾ ਕੈਰੀਅਰ ਤਬਾਹ ਕਿਉਂ ਕੀਤਾ? ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਮੈਂ ਮਰਨ ਵਾਸਤੇ ਤਾਂ ਮਜਬੂਰ ਹੋਇਆ, ਕਿਸੇ ਬੰਦੇ ਦਾ ਮਰਨ ਨੂੰ ਜੀਅ ਨਹੀਂ ਕਰਦਾ, ਪਰ ਇੱਥੇ ਇੰਨਾ ਕੁ ਜ਼ਿਆਦਾ ਧੱਕਾ ਹੋ ਰਿਹਾ, ਮਾੜੇ ਦੀ ਕੋਈ ਸੁਣ ਨਹੀਂ ਰਿਹਾ। ਜਿਹਦੀ ਪਹੁੰਚ ਉਹਦੀਆਂ ਪੌਂ 12 ਨੇ। ਮੇਰੀ ਕਿਤੇ ਪਹੁੰਚ ਨਹੀਂ ਹੈਗੀ। ਮੈਂ ਪਹੁੰਚ ਕਰਨੀ ਚਾਹੀ MD ਸਾਹਿਬ ਤੱਕ ਤੇ ਮੈਨੂੰ ਉਹਦਾ ਖਮਿਆਜਾ ਇਹ ਭੁਗਤਣਾ ਪਿਆ ਕਿ ਇਹਨਾਂ ਕਮਰੇ 'ਚ ਬੰਦ ਕਰਕੇ ਮੈਨੂੰ ਜਲੀਲ ਕੀਤਾ, ਮੇਰਾ ਮੋਬਾਈਲ ਤੱਕ ਖੋਹ ਲਿਆ। ਮੈਂ ਮਰਨ ਵਾਸਤੇ ਮਜਬੂਰ ਹਾਂ। ਪਲੀਜ਼ ਜੇ ਕੋਈ ਵੀਰ ਬਚਾ ਸਕਦਾ ਮੇਰਾ ਪੰਜਾਬੀ ਵੀਰ, ਕਿਉਂਕਿ ਮਿਹਨਤ ਨਾਲ ਕਮਾਇਆ, ਇਹ ਕਰਜ਼ੇ ਵਾਲੇ ਲੈ ਕੇ ਜਾਣਗੇ ਗੱਡੀਆਂ, ਮੈਂ ਜਰ ਨਹੀਂ ਪਾਊਂਗਾ। ਪਲੀਜ਼ ਮੇਰੀ ਮਦਦ ਕਰਕੇ ਮੈਨੂੰ ਬਚਾਓ ਪਲੀਜ਼। ਮੇਰਾ ਮੋਬਾਈਲ ਨੰਬਰ 78146 13786 ਹੈ ਵੀਰਿਓ, ਪਲੀਜ਼ ਬਚਾ ਲਓ, ਕਿਉਂਕਿ ਹੁਣ ਮੈਨੂੰ ਖਤਰਾ ਇਹਨਾਂ ਤੋਂ, ਮੇਰੀ ਜਾਨ ਵੀ ਖਤਰੇ ਵਿੱਚ ਹੈ। ਮੈਂ ਹੁਣ ਚੋਰੀ ਚੋਰੀ ਆਇਆ, ਇਹ ਪਰਚਾ ਵੀ ਪਵਾ ਸਕਦੇ ਆ।